ਮੈਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਜੀ ਦਾ ਬਹੁਤ ਮੁਰੀਦ, ਬਹੁਤ ਮੁਰੀਦ, ਵੱਡਾ ਮੁਰੀਦ। ਜਦੋਂ ਮੈਂ ਪਟਿਆਲੇ ਆਇਆ ਤਾਂ ਮੈਂ ਮੇਰੀ ਸਭ ਤੋਂ ਵੱਡੀ ਤਮੰਨਾ ਇਹ ਸੀ ਕਿ ਮੈਂ ਦਰਸ਼ਨ ਕਰੂੰਗਾ ਬਟਾਲਵੀ ਸਾਹਿਬ ਦੇ। ਉਹ ਭਾਣਾ ਇਹ ਵਰਤ ਗਿਆ ਕਿ ਉਹਨਾਂ ਨੇ ਜਾਣਾ ਸੀ। ਕੁਝ ਸ਼ਬਦ ਉਹਨਾਂ ਦੇ, ਮਤਲਬ ਉਹਨਾਂ ਦੇ ਜ਼ਬਾਨ ਤੋਂ ਨਿਕਲੇ ਹੋਏ ਨੇ। ਇੰਟਰਵਿਊ ਦੇ ਵਿੱਚ ਵੀ, ਮਤਲਬ ਜਿਹੜੀ ਬੀਬੀਸੀ ਦੀ ਹੈ, ਉਹਦੇ ਵਿੱਚ ਹੀ ਉਹ ਉਹਨਾਂ ਨੇ ਬਾਬਿਓ ਸ਼ਬਦ ਯੂਜ਼ ਕੀਤਾ ਸੀ। ਬਾਬਿਓ, ਗੁਰਬਾਣੀ ਦੇ ਵਾਕ ਉਹ ਬਹੁਤ ਯੂਜ਼ ਕਰਦੇ ਸੀ। ਪ੍ਰਭ ਜੀ, ਤੁਸੀਂ ਕਿਹੜੀ ਉਮਰੇ ਆਏ? ਪ੍ਰਭ ਜੀ, ਪ੍ਰਭ ਜੀ, ਮੈਨੂੰ ਗੀਤ ਉਧਾਰਾ ਹੋਰ ਦਿਓ। ਪ੍ਰਭ ਜੀ, ਇੱਕ ਗੀਤ ਉਧਾਰਾ ਦਿਓ, ਗੀਤ ਉਧਾਰਾ ਹੋ ਹੋਰ ਦਿਓ, ਮੇਰੀ ਬੁਝਦੀ ਜਾਂਦੀ ਅੱਗ ਅੰਗਾਰਾ ਹੋਰ ਦਿਓ। ਇਸ ਤਰ੍ਹਾਂ ਦੇ ਸ਼ਬਦ ਬਟਾਲਵੀ ਸਾਹਿਬ ਨੇ ਬਹੁਤ ਯੂਜ਼ ਕੀਤੇ, ਜਿਹੜੇ ਗੁਰਬਾਣੀ ਦੇ ਵਿੱਚੋਂ ਮਿਠਾਸ ਜਿਹੜੀਆਂ ਚੀਜ਼ ਦੇਣ ਵਾਲੀਆਂ ਚੀਜ਼ਾਂ ਹੈ। ਤਾਂ ਉਹਦੇ ਵਿੱਚੋਂ ਇੱਕ ਬਾਬਿਓ ਸ਼ਬਦ ਸੀ ਜਿਹੜਾ ਮੇਰੇ ਅੰਦਰ ਵਸਿਆ ਹੋਇਆ ਸੀ ਔਰ ਮੈਂ ਬੋਲਣਾ ਸ਼ੁਰੂ ਕਰਤਾ। ਉਹ ਬੋਲਣਾ ਸ਼ੁਰੂ ਕੀਤਾ, ਮੇਰੇ ਜਿਹੜੇ ਸਰੋਤੇ ਆ ਉਹਨਾਂ ਨੇ ਉਹ ਚੀਜ਼ ਪਕੜ ਲਈ। ਉਹ ਫਿਰ ਮੈਨੂੰ ਵੀ ਬਾਬਿਓ ਵੀ ਬਾਬਿਓ ਬਾਬਿਓ ਕਹਿਣ ਲੱਗੇ।
ਬਾਬੇ ਨੇ ਬਾਬਾ ਜੀ ਕਹਿਣਾ ਸ਼ੁਰੂ ਕਰਤਾ ਉਹਨਾਂ ਨੇ।
ਹੁਣ ਬਾਬਾ ਜੀ ਕਹਿਣ ਲੱਗ ਗਏ, ਹਾਲਾਂਕਿ ਮੈਂ ਬਾਬਾ ਜੀ ਨਹੀਂ।
ਮੈਨੂੰ ਨਾਲ ਐਵੇਂ ਬਾਬਾ ਜੀ ਕਹਿਣਾ ਜਾਂਦੇ।
ਮੈਂ ਕਹਿੰਦਾ ਯਾਰ ਪਲੀਜ਼, ਇਹ ਚੀਜ਼ਾਂ ਪਹੁੰਚੇ ਹੋਏ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਬ੍ਰਹਮ ਗਿਆਨੀ ਲੋਕਾਂ ਦੇ ਪੈਰ ਛੂਹਣ ਵਾਲੀ ਗੱਲ ਹੈ।